B T V Broadcasting ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਿਮਰਨ ਸੰਧੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। ਸਤਾਰਾਂ ਸਾਲ ਬਾਅਦ ਇਸ ਨੇਤਾ ਦੀ Bangladesh ਵਾਪਸੀ। ਟਰੰਪ ਨੇ ਕੀਤੀ ਕਈ ਬੱਚਿਆਂ ਨਾਲ ਗੱਲਬਾਤ। California 'ਚ ਆਇਆ Winter Storm. ਜਾਣੋ ਕਿਵੇਂ ਮਨਾਈ ਗਈ ਦੁਨੀਆ ਭਰ 'ਚ Christmas. ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। ਪੋਪ ਲਿਓ ਨੇ ਯੂਕਰੇਨ ਅਤੇ ਰਸ਼ੀਆ ਨੂੰ ਅਪੀਲ ਕੀਤੀ ਹੈ ਕਿ ਉਹ ਜੰਗ ਖਤਮ ਕਰਨ ਲਈ ਸਿੱਧੀ ਗੱਲਬਾਤ ਕਰਨ ਦੀ ਹਿੰਮਤ ਦਿਖਾਉਣ। ਇਹ ਅਪੀਲ ਉਹਨਾਂ ਨੇ Christmas ਮੌਕੇ ਆਪਣੇ ਪਹਿਲੇ ਸੰਦੇਸ਼ ਦੌਰਾਨ ਕੀਤੀ ਹੈ। Christmas ਦੇ ਦਿਨ ਸੈਂਟ ਪੀਟਰਸ ਸਕੁਏਅਰਸ ਵਿੱਚ ਇਕੱਠੀ ਹੋਈ ਭੀੜ ਨੂੰ ਸੰਬੋਧਨ ਕਰਦੇ ਹੋਏ ਪੋਪ ਲਿਓ ਨੇ ਆਪਣਾ ਰਿਵਾਇਤੀ ਉਰਬੀ ਐਟ ਔਰਬੀ ਸੰਦੇਸ਼ ਦਿੱਤਾ। ਇਸ ਦੌਰਾਨ ਉਹਨਾਂ ਨੇ ਦੁਨੀਆ ਭਰ ਵਿੱਚ ਚੱਲ ਰਹੇ ਸੰਘਰਸ਼ਾਂ ਨੂੰ ਖਤਮ ਕਰਨ ਦੀ ਅਪੀਲ ਕੀਤੀ। ਯੂਕਰੇਨ ਬਾਰੇ ਗੱਲ ਕਰਦਿਆਂ ਪੋਪ ਨੇ ਕਿਹਾ ਕਿ ਦੋਵੇਂ ਧਿਰਾਂ ਅੰਤਰਰਾਸ਼ਟਰੀ ਭਾਈਚਾਰੇ ਦੀ ਮਦਦ ਨਾਲ ਇਮਾਨਦਾਰ, ਸਿੱਧੀ ਅਤੇ ਸਨਮਾਨਜਨਕ ਗੱਲਬਾਤ ਕਰਨ ਦੀ ਹਿੰਮਤ ਦਿਖਾਉਣ। ਪੋਪ ਦੀ ਇਹ ਅਪੀਲ ਉਸ ਸਮੇਂ ਆਈ ਹੈ ਜਦੋਂ ਅਮਰੀਕਾ ਦੀ ਅਗਵਾਈ ਹੇਠ ਜੰਗ ਖਤਮ ਕਰਨ ਲਈ ਗੱਲਬਾਤ ਦੀ ਕੋਸ਼ਿਸ਼ ਜਾਰੀ ਹੈ। ਅਮਰੀਕਾ ਦੋਵੇਂ ਪੱਖਾਂ ਵਿੱਚ ਲੜਾਈ ਖਤਮ ਕਰਨ ਵਾਲਾ ਸਮਝੌਤਾ ਤਿਆਰ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਇਸ ਦੌਰਾਨ ਰਸ਼ੀਆ ਤੇ ਯੂਕਰੇਨ ਵਿਚਕਾਰ ਸਿੱਧੀ ਗੱਲਬਾਤ ਨਹੀਂ ਹੋਈ। ਇਸ ਤੋਂ ਇਲਾਵਾ ਪੋਪ ਲਿਓ ਨੇ ਦੁਨੀਆ ਦੇ ਹੋਰ ਹਿੱਸਿਆਂ ਵਿੱਚ ਚੱਲ ਰਹੀ ਹਿੰਸਾ ਅਤੇ ਅਸ਼ਾਂਤੀ ਤੇ ਚਿੰਤਾ ਜਤਾਈ ਹੈ। ਉਹਨਾਂ ਨੇ ਥਾਈਲੈਂਡ ਅਤੇ ਕੰਬੋਡੀਆ ਦਾ ਵੀ ਜ਼ਿਕਰ ਕੀਤਾ ਹੈ, ਜਿੱਥੇ ਜੁਲਾਈ ਵਿੱਚ ਸੀਜ਼ਫਾਇਰ ਹੋਣ ਦੇ ਬਾਵਜੂਦ ਸਰਹੱਦੀ ਝੜਪਾਂ ਵਿੱਚ ਲੋਕ ਮਾਰੇ ਗਏ ਹਨ। ਤੁਰਕੀ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ Christmas ਅਤੇ ਨਿਊ ਈਅਰ ਮੌਕੇ ਹੋਣ ਵਾਲੇ ਹਮਲਿਆਂ ਦੀ ਯੋਜਨਾ ਨੂੰ ਨਾਕਾਮ ਕਰ ਦਿੱਤਾ ਗਿਆ ਹੈ। ਇਸ ਮਾਮਲੇ ਵਿੱਚ ਸੌ ਤੋਂ ਵੱਧ ਸ਼ੱਕੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਆਪਣੇ ਆਪ ਨੂੰ ਇਸਲਾਮਿਕ ਸਟੇਟ ਨਾਲ ਜੋੜਦੇ ਹਨ। ਇਸਤਾਂਬੁਲ ਵਿੱਚ ਇੱਕ ਸੌ ਚੌਵੀ ਥਾਵਾਂ ਤੇ ਵੱਡੇ ਪੱਧਰ ਤੇ ਛਾਪੇ ਮਾਰੇ ਗਏ ਹਨ। ਸ਼ਹਿਰ ਦੇ ਮੁੱਖ ਪ੍ਰੋਸੀਕਿਊਟਰ ਮੁਤਾਬਿਕ ਇਹਨਾਂ ਛਾਪਿਆਂ ਦੌਰਾਨ ਹਥਿਆਰ, ਗੋਲਾ ਬਾਰੂਦ ਅਤੇ ਸੰਗਠਨ ਨਾਲ ਸੰਬੰਧਿਤ ਦਸਤਾਵੇਜ਼ ਬਰਾਮਦ ਹੋਏ ਹਨ। ਅਧਿਕਾਰੀਆਂ ਨੇ ਦੱਸਿਆ ਹੈ ਕਿ I S ਦੇ ਸਮਰਥਕ ਇਸ ਹਫ਼ਤੇ ਤੁਰਕੀ ਭਰ ਵਿੱਚ ਹਮਲਿਆਂ ਦੀ ਯੋਜਨਾ ਬਣਾ ਰਹੇ ਸਨ, ਖਾਸ ਕਰਕੇ ਗੈਰ ਮੁਸਲਮਾਨ ਲੋਕਾਂ ਨੂੰ ਨਿਸ਼ਾਨਾ ਬਣਾਉਣ ਦੀ ਤਿਆਰੀ ਸੀ। ਪੁਲਿਸ ਨੇ ਹੁਣ ਤੱਕ ਇੱਕ ਸੌ ਪੰਦਰਾਂ ਸ਼ੱਕੀ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਹੈ, ਜਦਕਿ ਹੋਰ ਬਾਈ ਲੋਕਾਂ ਦੀ ਤਲਾਸ਼ ਜਾਰੀ ਹੈ। ਪ੍ਰੋਸੀਕਿਊਟਰ ਦਫ਼ਤਰ ਨੇ ਕਿਹਾ ਹੈ ਕਿ ਗ੍ਰਿਫਤਾਰ ਕੀਤੇ ਗਏ ਲੋਕ ਤੁਰਕੀ ਤੋਂ ਬਾਹਰ ਮੌਜੂਦ I S ਦੇ ਮੈਂਬਰਾਂ ਨਾਲ ਸੰਪਰਕ ਵਿੱਚ ਸਨ। ਇਹ ਕਾਰਵਾਈ ਉਸ ਤੋਂ ਦੋ ਦਿਨ ਬਾਅਦ ਸਾਹਮਣੇ ਆਈ ਹੈ ਜਦੋਂ ਤੁਰਕੀ ਦੀ ਖੁਫੀਆ ਏਜੰਸੀ ਨੇ ਅਫਗਾਨਿਸਤਾਨ ਅਤੇ ਪਾਕਿਸਤਾਨ ਸਰਹੱਦ ਤੇ I S ਖਿਲਾਫ ਛਾਪਾ ਮਾਰਿਆ ਸੀ। ਇਸ ਦੌਰਾਨ ਇੱਕ ਤੁਰਕੀ ਨਾਗਰਿਕ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਤੇ ਆਰੋਪ ਹੈ ਕਿ ਉਹ ਇਸ ਖੇਤਰ ਵਿੱਚ ਸਰਗਰਮ I S group ਵਿੱਚ ਉੱਚ ਅਹੁਦੇ ਤੇ ਸੀ ਅਤੇ ਨਾਗਰਿਕਾਂ ਤੇ ਹਮਲੇ ਦੀ ਯੋਜਨਾ ਬਣਾ ਰਿਹਾ ਸੀ। ਦੱਸ ਦਈਏ ਕਿ ਤੁਰਕੀ ਦੀਆਂ ਸੁਰੱਖਿਆ ਏਜੰਸੀਆਂ I S ਨਾਲ ਜੁੜ ਕੇ ਸ਼ੱਕੀ ਲੋਕਾਂ ਖਿਲਾਫ ਨਿਯਮਤ ਤੌਰ ਤੇ ਕਾਰਵਾਈ ਕਰਦੀਆਂ ਰਹਿੰਦੀਆਂ ਹਨ।
Bangladesh ਦੇ ਅਗਲੇ ਪ੍ਰਧਾਨ ਮੰਤਰੀ ਬਣਨ ਦੇ ਸਭ ਤੋਂ ਮਜ਼ਬੂਤ ਦਾਅਵੇਦਾਰ ਤਾਰਿਕ ਰਹਿਮਾਨ ਸਤਾਰਾਂ ਸਾਲਾਂ ਦੇ ਐਗਜ਼ਾਈਲ ਤੋਂ ਬਾਅਦ ਦੇਸ਼ ਵਾਪਸ ਆ ਗਏ ਹਨ। ਉਹ ਇਹ ਵਾਪਸੀ ਅਗਲੇ ਸਾਲ ਹੋਣ ਵਾਲੀਆਂ ਮਹੱਤਵਪੂਰਨ ਆਮ ਚੋਣਾਂ ਤੋਂ ਪਹਿਲਾਂ ਕਰ ਰਹੇ ਹਨ। ਸੱਠ ਸਾਲਾ ਤਾਰਿਕ ਰਹਿਮਾਨ ਮਸ਼ਹੂਰ ਜ਼ਿਆ ਪਰਿਵਾਰ ਦੇ ਮੁੱਖ ਚਿਹਰੇ ਹਨ ਅਤੇ ਸਾਬਕਾ ਪ੍ਰਧਾਨ ਮੰਤਰੀ ਖਾਲਿਦਾ ਜ਼ਿਆ ਦੇ ਪੁੱਤਰ ਹਨ। ਉਹ ਬੰਗਲਾਦੇਸ਼ ਨੈਸ਼ਨਲਿਸਟ ਪਾਰਟੀ ਦੇ ਨੇਤਾ ਹਨ, ਜੋ ਚੋਣਾਂ ਵਿੱਚ ਮੁੜ ਸੱਤਾ ਵਿੱਚ ਆਉਣ ਦੀ ਕੋਸ਼ਿਸ਼ ਕਰ ਰਹੇ ਹਨ। ਤਾਰਿਕ ਰਹਿਮਾਨ ਦੋ ਹਜ਼ਾਰ ਅੱਠ ਤੋਂ ਲੰਡਨ ਵਿੱਚ ਰਹਿ ਰਹੇ ਸਨ। ਜੇਕਰ ਚੋਣਾਂ ਵਿੱਚ ਬੀਐਨਪੀ ਸਭ ਤੋਂ ਵੱਡੀ ਪਾਰਟੀ ਬਣਦੀ ਹੈ, ਤਾਂ ਉਹਨਾਂ ਦੇ ਬੰਗਲਾਦੇਸ਼ ਦਾ ਨਵਾਂ ਨੇਤਾ ਬਣਨ ਦੀ ਸੰਭਾਵਨਾ ਹੈ। ਉਹਨਾਂ ਦੀ ਵਾਪਸੀ ਉਸ ਸਮੇਂ ਹੋਈ ਹੈ ਜਦੋਂ ਪਿਛਲੇ ਸਾਲ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਸੱਤਾ ਤੋਂ ਹਟਾ ਦਿੱਤਾ ਗਿਆ ਸੀ। ਹਸੀਨਾ ਦੀ ਅਵਾਮੀ ਲੀਗ ਸਰਕਾਰ ਦੌਰਾਨ ਤਾਰਿਕ ਰਹਿਮਾਨ ਖਿਲਾਫ ਕਈ ਅਪਰਾਧਿਕ ਮਾਮਲੇ ਦਰਜ ਕੀਤੇ ਗਏ ਸਨ, ਪਰ ਸਰਕਾਰ ਡਿੱਗਣ ਤੋਂ ਬਾਅਦ ਉਹਨਾਂ ਸਾਰੇ ਦੋਸ਼ਾਂ ਨੂੰ ਰੱਦ ਕਰ ਦਿੱਤਾ ਗਿਆ ਸੀ। ਸ਼ੇਖ ਹਸੀਨਾ ਇਸ ਵੇਲੇ ਭਾਰਤ ਵਿੱਚ ਐਗਜ਼ਾਈਲ ਜੀਵਨ ਬਿਤਾ ਰਹੀ ਹੈ। ਸੰਭਾਵਨਾ ਹੈ ਕਿ ਉਸ ਦੀ ਪਾਰਟੀ ਨੂੰ ਚੋਣਾਂ ਵਿੱਚ ਹਿੱਸਾ ਲੈਣ ਦੀ ਆਗਿਆ ਨਹੀਂ ਮਿਲੇਗੀ। ਕਈ ਲੋਕਾਂ ਦੇ ਮੁਤਾਬਿਕ ਇਹ ਚੋਣਾਂ ਬੰਗਲਾਦੇਸ਼ ਦੇ ਇਤਿਹਾਸ ਵਿੱਚ ਸਭ ਤੋਂ ਅਹੰਕਾਰਪੂਰਨ ਚੋਣਾਂ ਵਿੱਚੋਂ ਇੱਕ ਹਨ। Christmas ਈਵ ਮੌਕੇ ਟਰੰਪ ਨੇ ਕਈ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਹੈ। ਨੋਰਡ ਯਾਨੀ ਕਿ North American Aerospace Defense Command ਨੇ Christmas ਈਵ ਮੌਕੇ ਸੈਂਟਾ ਕਲੌਸ ਨੂੰ ਟਰੈਕ ਕਰਨ ਦੀ ਆਪਣੀ ਸੱਤਰ ਸਾਲ ਪੁਰਾਣੀ ਰਿਵਾਇਤ ਦੀ ਸ਼ੁਰੂਆਤ ਕਰ ਦਿੱਤੀ ਹੈ। ਇਸ ਮੌਕੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੀ ਇਸ ਕਾਰਜ ਵਿੱਚ ਸ਼ਾਮਲ ਹੋਏ ਹਨ। ਟਰੰਪ ਨੇ ਫਸਟ ਲੇਡੀ ਮੇਲਾਨੀਆ ਦੇ ਨਾਲ ਮਿਲ ਕੇ ਕਈ ਬੱਚਿਆਂ ਦੀਆਂ ਫੋਨ ਕਾਲਾਂ ਸੁਣੀਆਂ ਅਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਹਰ ਸਾਲ ਨੋਰਡ ਸੈਂਟਾ ਕਲੌਸ ਦੀ ਦੁਨੀਆ ਭਰ ਦੀ ਯਾਤਰਾ ਨੂੰ ਟਰੈਕ ਕਰਦਾ ਹੈ। ਇਸ ਦੌਰਾਨ ਵਲੰਟੀਅਰਸ ਬੱਚਿਆਂ ਦੀਆਂ ਕਾਲਾਂ ਦਾ ਜਵਾਬ ਦਿੰਦੇ ਹਨ ਅਤੇ ਉਹਨਾਂ ਨੂੰ ਸੈਂਟਾ ਦੀ ਮੌਜੂਦਾ ਸਥਿਤੀ ਬਾਰੇ ਜਾਣਕਾਰੀ ਦਿੰਦੇ ਹਨ। ਇਹ ਰਿਵਾਇਤ ਉੱਨੀ ਸੌ ਪਚਵੰਜਾ ਵਿੱਚ ਸ਼ੁਰੂ ਹੋਈ ਸੀ, ਜਦੋਂ ਇੱਕ ਡਿਪਾਰਟਮੈਂਟ ਸਟੋਰ ਦੇ ਇਸ਼ਤਿਹਾਰ ਵਿੱਚ ਗਲਤੀ ਨਾਲ ਇੱਕ ਫੋਨ ਨੰਬਰ ਛਪ ਗਿਆ ਸੀ। ਉਸ ਨੰਬਰ ਤੇ ਇੱਕ ਬੱਚੇ ਨੇ ਕਾਲ ਕਰਕੇ ਸੈਂਟਾ ਕਲੌਸ ਦੀ ਥਾਂ ਬਾਰੇ ਪੁੱਛਿਆ, ਜੋ ਕਿ ਕੋਲੋਰਾਡੋ ਦੇ ਇੱਕ ਫੌਜੀ ਕਮਾਂਡ ਸੈਂਟਰ ਨਾਲ ਜੁੜਿਆ ਹੋਇਆ ਸੀ। ਉਸ ਦਿਨ ਤੋਂ ਇਹ ਖਾਸ ਕ੍ਰਿਸਮਸ ਪਰੰਪਰਾ ਸ਼ੁਰੂ ਹੋ ਗਈ। ਦੱਖਣੀ ਕੈਲੀਫੋਰਨੀਆ 'ਚ ਇੱਕ ਤਾਕਤਵਰ ਵਿੰਟਰ ਸਟਾਰਮ ਆਇਆ ਹੈ, ਜਿਸ ਨਾਲ ਲਗਾਤਾਰ ਮੀਂਹ, ਤੇਜ਼ ਹਵਾਵਾਂ ਅਤੇ ਪਹਾੜਾਂ 'ਚ ਬਰਫ਼ ਦੇਖਣ ਨੂੰ ਮਿਲੀ ਹੈ। ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਜ਼ਮ ਨੇ Los Angeles County, Orange, Riverside, San Bernardino, San Diego ਅਤੇ ਸ਼ਾਸਟਾ ਕਾਉਂਟੀਜ਼ ਵਿੱਚ ਐਮਰਜੈਂਸੀ ਅਲਰਟ ਜਾਰੀ ਕਰ ਦਿੱਤੇ ਹਨ। ਮੌਸਮ ਵਿਗਿਆਨੀਆਂ ਨੇ ਕਿਹਾ ਹੈ ਕਿ ਇਹ ਕਈ ਸਾਲਾਂ ਵਿੱਚ ਸਭ ਤੋਂ ਵੱਧ ਬਰਸਾਤ ਵਾਲਾ ਕ੍ਰਿਸਮਸ ਹੈ। ਉਹਨਾਂ ਨੇ ਪਿਛਲੇ ਜਨਵਰੀ ਵਿੱਚ ਹੋਏ ਜੰਗਲਾਂ ਦੀਆਂ ਅੱਗਾਂ ਤੋਂ ਬਚ ਰਹੇ ਖੇਤਰਾਂ ਵਿੱਚ ਫਲੈਸ਼ ਫਲੱਡਿੰਗ, ਮਡ ਸਲਾਈਡਸ ਅਤੇ ਮਲਬੇ ਦੇ ਵਹਾਅ ਦੀ ਚੇਤਾਵਨੀ ਦਿੱਤੀ ਹੈ। ਕੈਲੀਫੋਰਨੀਆ ਹਾਈਵੇ ਪੈਟਰੋਲ ਦੇ ਮੁਤਾਬਿਕ ਸੈਕਰਾਮੈਂਟੋ ਕਾਉਂਟੀ ਵਿੱਚ ਤੇਜ਼ ਮੀਂਹ ਕਾਰਨ ਹੋਈ ਦੁਰਘਟਨਾ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ।
ਦੱਖਣੀ ਅਫਰੀਕਾ ਵਿੱਚ ਇੱਕ ਟੈਵਰਨ 'ਚ ਹੋਈ ਮਾਸ ਸ਼ੂਟਿੰਗ ਮਾਮਲੇ 'ਚ ਗਿਆਰਾਂ ਸ਼ੱਕੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਸਾਊਥ ਅਫਰੀਕਾ ਦੇ ਜੋਹਾਨਸਬਰਗ ਦੇ ਨੇੜੇ ਇੱਕ ਟੈਵਰਨ ਵਿੱਚ ਐਤਵਾਰ ਨੂੰ ਹੋਈ ਗੋਲੀਬਾਰੀ ਕਾਰਨ ਨੌਂ ਲੋਕ ਮਾਰੇ ਗਏ ਸਨ ਅਤੇ ਦਸ ਹੋਰ ਜ਼ਖਮੀ ਹੋਏ ਸਨ। ਪੁਲਿਸ ਨੇ ਦੱਸਿਆ ਸੀ ਕਿ ਲਗਭਗ ਬਾਰਾਂ ਅਣਪਛਾਤੇ ਹਮਲਾਵਰ ਦੋ ਵਾਹਨਾਂ ਵਿੱਚ ਆਏ ਅਤੇ ਪੈਟਰੋਨਸ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ। ਮਾਰੇ ਗਏ ਲੋਕਾਂ ਵਿੱਚ ਸੱਤ ਆਦਮੀ ਅਤੇ ਦੋ ਔਰਤਾਂ ਸ਼ਾਮਲ ਸਨ। ਹਮਲਾ ਐਤਵਾਰ ਸਵੇਰੇ ਕਰੀਬ ਇੱਕ ਵਜੇ ਹੋਇਆ ਸੀ। ਪੁਲਿਸ ਨੇ ਕਿਹਾ ਕਿ ਹਮਲਾਵਰ ਲੋਕਾਂ ਦੇ ਭੱਜਣ ਦੇ ਬਾਵਜੂਦ ਬੇਹਿਸਾਬ ਗੋਲੀਆਂ ਚਲਾਉਂਦੇ ਰਹੇ। ਇਸ ਸਮੇਂ ਦੱਖਣੀ ਅਫਰੀਕਾ ਦੁਨੀਆ ਦੇ ਸਭ ਤੋਂ ਜ਼ਿਆਦਾ ਹੱਤਿਆ ਦਰ ਵਾਲੇ ਦੇਸ਼ਾਂ ਵਿੱਚੋਂ ਇੱਕ ਹੈ। ਪੁਲਿਸ ਅੰਕੜਿਆਂ ਮੁਤਾਬਿਕ ਇਸ ਸਾਲ ਅਪ੍ਰੈਲ ਤੋਂ ਸਤੰਬਰ ਤੱਕ ਹਰ ਰੋਜ਼ ਔਸਤਨ ਤਰੇਹਠ ਲੋਕ ਮਾਰੇ ਗਏ ਹਨ। ਕ੍ਰਿਸਮਸ ਮੌਕੇ ਕਿੰਗ ਚਾਰਲਸ ਥਰਡ ਨੇ ਆਪਣੇ ਪਰਿਵਾਰ ਦੇ ਨਾਲ ਵੀਰਵਾਰ ਨੂੰ ਪੈਦਲ ਚਰਚ ਦੌਰਾ ਕੀਤਾ ਹੈ। ਇਹ ਚਰਚ ਦਾ ਦੌਰਾ ਉਹਨਾਂ ਦੀ ਸਾਲਾਨਾ ਕ੍ਰਿਸਮਸ ਡੇ ਸਪੀਚ ਤੋਂ ਕੁਝ ਘੰਟਿਆਂ ਪਹਿਲਾਂ ਹੋਇਆ ਸੀ। ਕੈਨੇਡਾ ਦੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਕੈਨੇਡਾ ਵਾਸੀਆਂ ਨੂੰ ਛੁੱਟੀਆਂ ਦੀਆਂ ਮੁਬਾਰਕਾਂ ਦਿੱਤੀਆਂ ਅਤੇ ਨਾਲ ਹੀ ਮੈਸੇਜ ਦਿੱਤਾ ਕਿ ਇਸ ਵਕਤ ਜਦੋਂ ਦੁਨੀਆ ਵੰਡ ਅਤੇ ਹਿੰਸਾ ਨਾਲ ਭਰੀ ਹੋਈ ਹੈ, ਤਾਂ ਛੁੱਟੀਆਂ ਦਾ ਸਮਾਂ ਸੋਚ ਵਿਚਾਰ ਕਰਨ ਅਤੇ ਅਸਲ ਮਹੱਤਵ ਵਾਲੀਆਂ ਚੀਜ਼ਾਂ ਤੇ ਧਿਆਨ ਦੇਣ ਦਾ ਮੌਕਾ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਸਮਾਂ ਹੈ ਉਹਨਾਂ ਦੇ ਨਾਲ ਬਿਤਾਉਣ ਦਾ ਜਿਨ੍ਹਾਂ ਨੂੰ ਸਹਾਰੇ ਦੀ ਲੋੜ ਹੈ, ਜਿਨ੍ਹਾਂ ਲਈ ਜੀਣਾ ਮੁਸ਼ਕਲ ਹੈ ਜਾਂ ਜਿਨ੍ਹਾਂ ਨੇ ਆਪਣੇ ਪਿਆਰਿਆਂ ਨੂੰ ਗਵਾ ਦਿੱਤਾ ਹੈ। ਇੱਕ ਫੋਨ ਕਾਲ, ਇੱਕ ਵਿਜ਼ਿਟ ਜਾਂ ਇੱਕ ਛੋਟਾ ਜਿਹਾ ਮੈਸੇਜ ਉਹਨਾਂ ਨੂੰ ਯਾਦ ਦਿਲਾ ਸਕਦਾ ਹੈ ਕਿ ਉਹ ਇਕੱਲੇ ਨਹੀਂ ਹਨ। ਟਰੰਪ ਨੇ ਵੀ ਕ੍ਰਿਸਮਸ ਈਵ ਦੇ ਮੌਕੇ ਕਈ ਬੱਚਿਆਂ ਦੀਆਂ ਫੋਨ ਕਾਲਾਂ ਸੁਣੀਆਂ ਅਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੂੰ ਸੈਂਟਾ ਦੀ ਮੌਜੂਦਾ ਸਥਿਤੀ ਬਾਰੇ ਜਾਣਕਾਰੀ ਦਿੱਤੀ। ਉੱਥੇ ਹੀ ਪੋਪ ਲਿਓ ਨੇ ਯੂਕਰੇਨ ਅਤੇ ਰਸ਼ੀਆ ਨੂੰ ਅਪੀਲ ਕੀਤੀ ਹੈ ਕਿ ਉਹ ਜੰਗ ਖਤਮ ਕਰਨ ਲਈ ਸਿੱਧੀ ਗੱਲਬਾਤ ਕਰਨ ਦੀ ਹਿੰਮਤ ਦਿਖਾਉਣ। ਨਾਲ ਹੀ ਦੁਨੀਆ ਭਰ ਵਿੱਚ ਸ਼ਾਂਤੀ ਲੈ ਕੇ ਆਉਣ ਦੀ ਅਪੀਲ ਕੀਤੀ ਹੈ। ਇਸ ਤੋਂ ਇਲਾਵਾ ਦੁਨੀਆ ਭਰ ਵਿੱਚ ਕ੍ਰਿਸਮਸ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਹੈ। ਕਈ ਇਵੈਂਟਸ ਕੀਤੇ ਗਏ, ਲੋਕਾਂ ਨੇ ਆਪਣੇ ਪਰਿਵਾਰਾਂ ਨਾਲ ਸਮਾਂ ਬਿਤਾਇਆ ਅਤੇ ਕ੍ਰਿਸਮਸ ਨੂੰ ਇੰਜੋਏ ਕੀਤਾ ਹੈ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਮੈਨੂੰ ਸਿਮਰਨ ਸੰਧੂ ਨੂੰ ਦਿਓ ਇਜਾਜ਼ਤ। ਤੁਸੀਂ ਇਸ ਤਰ੍ਹਾਂ ਹੀ ਦੇਖਦੇ ਰਹੋ B T V Broadcasting. Be positive, be yourself.